ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਗੱਡੀਆਂ ਦਾ ਵੱਡਾ ਕਾਫਲਾ, ਗੱਡੀਆਂ ਤੇ ਲੱਗੇ ਫਲੈਗ ਦਿਖਾਈ ਦੇ ਰਹੇ ਹਨ। ਇਹ ਕਾਫਲਾ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਸੈਂਕੜੇ ਜਵਾਨਾਂ ਦਾ ਹੈ, ਜੋ ਕਿ ਸੂਬਾ ਪ੍ਰਧਾਨ ਸ੍ਰੀ ਪ੍ਰਗਟ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਜਿਉਂਦ ਦੀ ਜ਼ਮੀਨੀ ਸੰਗਰਾਮ ਸੰਘਰਸ਼ ਰੈਲੀ ਵਿੱਚ ਆਪਣੀ ਹਾਜ਼ਰੀ ਲਗਵਾਉਣ ਲਈ ਆਏ ਹਨ। ਸੋ ਦਰਸ਼ਕੋ, ਅੱਜ ਹਰ ਖੇਤਰ ਵਿੱਚ ਜ਼ਰੂਰਤ ਹੈ ਏਕੇ ਦੀ, ਨਹੀਂ ਤਾਂ ਕਾਰਪੋਰੇਟ ਘਰਾਣੇ ਸਰਕਾਰਾਂ ਦੀ ਸਹਿ ਤੇ ਸਭ ਕੁਝ ਹੜੱਪ ਜਾਣਗੇ। ਜੇ ਬਚਣਾ ਚਾਹੁੰਦੇ ਹੋ ਤਾਂ ਜ਼ਰੂਰੀ ਹੈ ਕਿਸਾਨ, ਮਜ਼ਦੂਰ ਤੇ ਜਵਾਨ ਇੱਕ ਹੋ ਜਾਓ। ਇਹ ਕਹਿਣਾ ਹੈ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਸੂਬਾ ਪ੍ਰਧਾਨ ਅਤੇ ਉਹਨਾਂ ਦੇ ਸੈਂਕੜੇ ਜਵਾਨਾਂ ਦਾ। ਸੋ ਜਵਾਨਾਂ ਦਾ ਇਹ ਵੱਡਾ ਕਾਫਲਾ ਦੇਖ ਕੇ ਇੰਜ ਲੱਗਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਸ ਦਾ ਇੱਕ ਬਹੁਤ ਚੰਗਾ ਪਰਿਣਾਮ ਨਿਕਲ ਕੇ ਸਾਹਮਣੇ ਆਏਗਾ। ਚਲੋ ਫਿਰ ਆਓ ਸੁਣੀਏ ਰੈਲੀ ਨੂੰ ਸੰਬੋਧਨ ਕਰਦਿਆਂ ਸ੍ਰੀ ਪ੍ਰਗਟ ਸਿੰਘ ਜੀ ਢੀਂਡਸਾ, ਸੂਬਾ ਪ੍ਰਧਾਨ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਨੇ ਕੀ ਕਿਹਾ।
ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅਸੀਂ ਛੱਬੀ ਜਨਵਰੀ ਨੂੰ ਵੀ ਪਹਿਲਾਂ ਇੱਥੇ ਹਾਜ਼ਰੀ ਨਿਭਾ ਕੇ ਗਏ ਪਿੰਡ ਜਿਉਂਦ ਦੇ ਵਿੱਚ। ਗੱਲ ਇਹ ਨਹੀਂ ਹੈ, ਗੱਲ ਜਿਵੇਂ ਕਰਦੇ ਆ ਆਪਾਂ ਬੀਜੇਪੀ ਸਰਕਾਰ ਦੀ, ਜਿਵੇਂ ਦਸ ਸਾਲ ਪਹਿਲਾਂ ਰਾਜ ਕੀਤਾ, ਤੀਜੀ ਟਰਮ ਦੇ ਵਿੱਚ ਫੇਰ ਆਏ ਨੇ। ਇਹਨਾਂ ਨੇ ਕਿਹਨਾਂ ਦੇ ਹੱਕਾਂ ਦੇ ਉੱਤੇ ਘਾਣ ਨਹੀਂ ਕੀਤਾ ਜਾਂ ਕਿਹਨਾਂ ਦੇ ਹੱਕਾਂ, ਕਿਸ ਤਬਕੇ ਦੇ ਉੱਤੇ ਡਾਕਾ ਨਹੀਂ ਮਾਰਿਆ। ਉਹ ਜਦੋਂ ਵੀ ਇਹ ਦਸ ਸਾਲ ਪਹਿਲਾਂ ਰਾਜ ਕਰਕੇ ਗਏ, ਸਾਡੇ ਫੌਜੀਆਂ ਬਾਰੇ ਵੀ ਕਹਿੰਦੇ ਰਹੇ, ਵਨ ਰੈਂਕ ਵਨ ਪੈਨਸ਼ਨ ਦੇ ਮੁੱਦੇ ਸੀ, ਉਹਨਾਂ ਨੂੰ ਵੀ ਇਹਨਾਂ ਨੇ ਅੱਖੋਂ ਓਹਲੇ ਕੀਤਾ। ਪਰ ਅਸੀਂ ਇਹ ਮੰਗਾਂ ਇਹੋ ਜਿਹੇ ਸਟੇਜਾਂ ਤੇ ਨਹੀਂ ਰੱਖਦੇ, ਕਿਉਂਕਿ ਅਸੀਂ ਆਏ ਹਾਂ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਇਸ ਮਸਲੇ ਨੂੰ ਲੈ ਕੇ ਆਈ ਹੈ ਮੈਦਾਨ ਦੇ ਵਿੱਚ ਕਿ ਸਾਨੂੰ ਪੈਨਸ਼ਨਾਂ ਮਿਲਦੀਆਂ ਨੇ, ਠੀਕ ਹੈ, ਵਧਣ ਜਦ ਵੀ ਵਧਣ, ਪਰ ਜਿਹੜਾ ਪੰਜਾਬ ਨੂੰ ਬਚਾਉਣ ਦਾ ਮਸਲਾ ਹੈ, ਜ਼ਮੀਨ ਨੂੰ ਬਚਾਉਣ ਦਾ ਮਸਲਾ ਹੈ, ਉਸ ਘੋਲ ਦੇ ਵਿੱਚ ਅਸੀਂ ਪਹਿਲੀ ਲਾਈਨ ਦੇ ਵਿੱਚ ਲੱਗ ਕੇ ਲੜਾਈ ਲੜਾਂਗੇ ਭਰਾਵੋ, ਕਿਉਂਕਿ ਸਾਡੀ ਡਿਊਟੀ ਬਣਦੀ ਹੈ। ਅਸੀਂ ਇੱਥੇ ਅਸੀਂ ਬੜੀਆਂ ਬੜੀਆਂ ਹੂਟਾਂ ਮਾਰੀਏ ਚੀਨ ਦੇ ਬਾਰਡਰਾਂ ਤੇ, ਅਸੀਂ ਚੀਨ ਦੀ ਫੌਜ ਨੂੰ ਚਲੇ ਚਟਾ ਤੇ ਧੂਲ ਚਟਾਤੀ। ਅੱਜ ਸਾਡੀ ਜ਼ਮੀਨ ਨੂੰ ਦੱਬਣ ਵਾਸਤੇ ਸਰਕਾਰਾਂ, ਧਨਾਢ ਬੰਦੇ, ਸਾਮਰਾਜੀ ਕਬਜ਼ਾ ਕਰਨ ਆਉਂਦੇ ਨੇ, ਤਾਂ ਅਸੀਂ ਘਰਾਂ ਦੇ ਵਿੱਚ ਬੈਠ ਜਾਈਏ। ਸਾਡੇ ਵਾਸਤੇ ਪੰਜਾਬ ਦੇ ਵਿੱਚ ਜੰਮਣਾ ਫਿਰ ਇਹ ਲਾਹਨਤ ਹੈ ਇੱਕ। ਇਹ ਸਾਬਕਾ ਫੌਜੀਆਂ ਨੂੰ ਇਹ ਕਰਨਾ ਪੈਣਾ ਸਾਰਾ ਕੁਝ। ਭਾਵੇਂ ਅੱਜ ਗਿਣਤੀ ਮਿਣਤੀ ਬਹੁਤ ਥੋੜ੍ਹੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਲੱਖ ਦੀ ਸਟਰੈਂਥ ਹੈ ਪੰਜਾਬ ਦੀ, ਬੱਚਾ ਬੱਚਾ ਖੜਾ ਦਾਂਗੇ, ਅੱਗੇ ਸਾਡੇ ਪਰਿਵਾਰਾਂ ਨੂੰ ਵੀ ਲੈ ਕੇ ਆਵਾਂਗੇ। ਇਹ ਸਰਕਾਰਾਂ ਨੂੰ ਮੈਸੇਜ ਦਿੰਦੇ ਆ, ਤੁਸੀਂ ਇਹੋ ਜਿਹੇ ਹਮਲੇ ਬੰਦ ਕਰ ਦਿਓ, ਨਹੀਂ ਤੁਹਾਨੂੰ ਕੁਰਸੀਆਂ ਤੇ ਬੈਠਣਾ ਅਸੀਂ ਮੁਸ਼ਕਲ ਕਰ ਦਾਂਗੇ। ਅਸੀਂ ਸਾਬਕਾ ਫੌਜੀ ਹਾਂ, ਅੱਜ ਵੀ ਸਾਡੇ ਜਵਾਨ ਬਾਰਡਰਾਂ ਤੇ ਖੜੇ ਨੇ, ਦੇਸ਼ ਦੀ ਰਾਖੀ ਕਰਦੇ ਨੇ, ਉਹ ਤੁਹਾਡੀ ਰਾਖੀ ਕਰਦੇ ਨੇ, ਤੁਹਾਡੇ ਪਰਿਵਾਰਾਂ ਦੀ ਰਾਖੀ ਕਰਦੇ ਨੇ। ਲੱਖ ਲਾਹਨਤਾਂ ਨੇ ਤੁਹਾਡੇ, ਤੁਸੀਂ ਸਾਡੇ ਕਿਰਤ ਦੇ ਉੱਤੇ ਹਮਲੇ ਕਰਦੇ ਹੋ, ਸਾਡੇ ਲੋਕਾਂ ਨੂੰ ਮਾਰ ਧਾੜ ਕਰਦੇ ਹੋ, ਅੱਥਰੂ ਗੈਸ ਦੇ ਗੋਲੇ ਸੁੱਟਦੇ ਹੋ, ਗੋਲੀਆਂ ਮਾਰਦੇ ਹੋ। ਅਸੀਂ ਕੀ ਕੀ ਦੇਸ਼ ਦੀ ਪ੍ਰਾਪਰਟੀ ਦਾ ਨੁਕਸਾਨ ਕੀਤਾ? ਅਸੀਂ ਅਸੀਂ ਆਪਦੇ ਹੱਕਾਂ ਵਾਸਤੇ ਲੜਦੇ ਹਾਂ, ਆਪਣੀ ਕਿਰਤ ਵਾਸਤੇ ਲੜਦੇ ਹਾਂ, ਲੜਾਂਗੇ ਇੱਕ ਰਹਿ ਕੇ, ਕਿਉਂਕਿ ਸਾਨੂੰ ਇਹ ਸਾਨੂੰ ਗੁਰੂਆਂ ਨੇ ਸਿਖਾਇਆ। ਬੋਲੇ ਸੋ ਨਿਹਾਲ ਦੇ ਜੈਕਾਰੇ ਨਾਲ ਅਸੀਂ ਭਾਜੜਾਂ ਪਾ ਦਿੰਦੇ ਹਾਂ ਬਾਰਡਰਾਂ ਤੇ, ਉਹੀ ਜੁਰਤ ਨੂੰ ਲੈ ਕੇ ਅਸੀਂ ਪੰਜਾਬ ਦੇ ਵਿੱਚ ਉਤਰੇ ਹਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਆਉਂਦੇ ਹਾਂ, ਇਹਨਾਂ ਦੇ ਨਾਲ ਕੰਮ ਕਰਦੇ ਆ ਰਹੇ ਹਾਂ ਦੋ ਢਾਈ ਸਾਲਾਂ ਤੋਂ। ਵੱਡੀ ਗਿਣਤੀ ਪੰਜਾਬ ਦੇ ਵਿੱਚ ਸਾਬਕਾ ਫੌਜੀਆਂ ਦੀ ਲਿਆ ਕੇ ਖੜਾਵਾਂਗੇ, ਆਪਣੇ ਹੱਕਾਂ ਦੀ ਰਾਖੀ ਕਰਾਂਗੇ ਔਰ ਦੇਸ਼ ਨੂੰ ਬਚਾਵਾਂਗੇ। ਸਾਮਰਾਜੀ ਲੋਟੂ ਟੋਲੇ ਨੂੰ ਭਾਜੜਾਂ ਪਾ ਕੇ ਰਹਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਫੌਜੀ ਵੀਰਾਂ ਦਾ। ਲਛਮਣ ਸਿੰਘ ਸੇਵੇ ਵਾਲਾ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ, ਉਹ ਆ ਜਾਣ ਸਟੇਜ ਤੇ, ਉਹ ਤੋਂ ਉਸ ਤੋਂ ਬਾਅਦ ਉਹਨਾਂ ਦੀ ਵਾਰੀ ਹੈ। ਲਛਮਣ ਸਿੰਘ ਜੀ ਸੇਵੇ ਵਾਲਾ, ਆਓ ਜੀ।
ਅੱਜ ਦੀ ਜ਼ਮੀਨੀ।